ਸਤਿ ਸ਼੍ਰੀ ਅਕਾਲ ਜੀ, ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਆਪਣੀ ਨਵੀਂ ਕੈਬਨਿਟ ਚੁਣੀ। ਕਾਰਨੀ ਦੇ ਨਵੇਂ ਮੰਤਰੀ ਮੰਡਲ ਦੇ ਵਿੱਚ 28 ਮੈਂਬਰ ਸ਼ਾਮਿਲ। ਲੀਨਾ ਮੈਟਲੇਜ਼ ਡਾਇਬ ਕੈਨੇਡਾ ਦੇ ਨਵੇਂ ਇਮੀਗ੍ਰੇਸ਼ਨ ਮੰਤਰੀ ਨਾਮਜ਼ਦ, ਸਾਬਕਾ ਇਮੀਗ੍ਰੇਸ਼ਨ ਮੰਤਰੀ ਰਚੇਲ ਬੈਂਡਿਆਨ ਦੀ ਥਾਂ ਲੈਣਗੇ। ਜ਼ਿਆਦਾਤਰ ਕੈਨੇਡੀਅਨ ਦੋ ਪਾਰਟੀ ਪ੍ਰਣਾਲੀ ਦੇ ਵਿੱਚ ਤਬਦੀਲੀ ਦਾ ਕਰ ਰਹੇ ਨੇ ਵਿਰੋਧ। 49% ਨੇ ਦੋ ਪਾਰਟੀ ਪ੍ਰਣਾਲੀ ਨੂੰ ਕੈਨੇਡਾ ਦੇ ਲਈ ਨਹੀਂ ਦੱਸਿਆ ਚੰਗਾ। ਖਬਰਾਂ ਵਿਸਥਾਰ ਦੇ ਨਾਲ ਔਰ ਸਭ ਤੋਂ ਵੱਡੀ ਖਬਰ ਸਿਆਸਤ ਨਾਲ ਜੁੜੀ। ਪ੍ਰਧਾਨ ਮੰਤਰੀ ਨੇ ਮੰਗਲਵਾਰ ਨੂੰ ਯਾਨੀ ਅੱਜ ਆਪਣੀ ਨਵੀਂ ਕੈਬਨਿਟ ਚੁਣ ਲਈ ਹੈ। ਸੋ ਕਾਰਨੀ ਦੇ ਨਵੇਂ ਮੰਤਰੀ ਮੰਡਲ ਦੇ ਵਿੱਚ 28 ਮੈਂਬਰ ਸ਼ਾਮਿਲ ਨੇ। ਇਸ ਤੋਂ ਇਲਾਵਾ ਹਰੇਕ ਸੂਬੇ ਤੋਂ ਜਿਹੜੇ ਨੇ ਉਹ ਜਿਹੜੇ ਹਰੇਕ ਸੂਬੇ ਤੋਂ 9 ਤੇ ਇੱਕ ਉੱਤਰ ਤੋਂ ਸਟੇਟ ਸਕੱਤਰ ਵੀ ਜਿਹੜੇ ਨੇ ਉਹ ਵੀ ਚੁਣ ਲਏ ਗਏ ਨੇ। ਸੋ ਸਟੇਟ ਸਕੱਤਰ ਦੇ ਵਿੱਚ ਕੁਝ ਪੁਰਾਣੇ ਚਿਹਰੇ ਸ਼ਾਮਿਲ ਨੇ, ਪਰ ਜ਼ਿਆਦਾਤਰ ਉਹ ਲੋਕ ਇਸ ਦੇ ਵਿੱਚ ਸ਼ਾਮਿਲ ਨੇ ਜਿਹੜੇ ਕੈਬਨਿਟ ਦੇ ਵਿੱਚ ਨਹੀਂ ਰਹੇ ਜਾਂ ਫਿਰ ਪਿਛਲੇ ਮਹੀਨੇ ਦੀਆਂ ਫੈਡਰਲ ਚੋਣਾਂ ਦੇ ਵਿੱਚ ਐਮਪੀ ਬਣੇ ਨੇ। ਸੋ ਕੁੱਲ ਮਿਲਾ ਕੇ ਕਾਰਨੀ ਨੇ 24 ਨਵੇਂ ਚਿਹਰਿਆਂ ਨੂੰ ਚੁਣਿਆ ਹੈ, ਜਿਨ੍ਹਾਂ ਦੇ ਵਿੱਚੋਂ ਜਿਹੜੇ ਆ ਉਹ 13 ਐਤਕੀ ਦੀਆਂ ਚੋਣਾਂ ਦੇ ਵਿੱਚ ਚੁਣੇ ਗਏ ਸਨ। ਸੋ ਜੇ ਪੋਰਟਫੋਲੀਓ ਦੀ ਗੱਲ ਕਰ ਲਈਏ, ਕਿਹੜਾ ਕਿਹੜੇ ਮੰਤਰੀ ਨੂੰ ਕਿਹੜੀ ਕਿਹੜੀ ਜਿਹੜੀ ਹੈ ਉਹ ਕੈਬਨਿਟ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ, ਉਹ ਹੈ ਅਨੀਤਾ ਆਨੰਦ ਵਿਦੇਸ਼ ਮੰਤਰੀ ਚੁਣੇ ਗਏ ਨੇ, ਕ੍ਰਿਸਟੀਆ ਫਰੀਲੈਂਡ ਟਰਾਂਸਪੋਰਟ ਮੰਤਰੀ, ਫਰਾਂਸਵਾ ਫਿਲਿਪ ਸ਼ੈਂਪੇਨ ਵਿੱਤ ਮੰਤਰੀ ਤੇ ਨੈਸ਼ਨਲ ਰੈਵਨਿਊ ਮੰਤਰੀ, ਡੋਮਿਨਿਕ ਲੈਂਬਲਾ ਜਿਹੜੇ ਨੇ ਉਹ ਕਿੰਗਜ਼ ਪ੍ਰੀਵੀ ਕੌਂਸਲ ਦੇ ਪ੍ਰੈਜ਼ੀਡੈਂਟ ਨੇ, ਕੈਨੇਡਾ ਅਮਰੀਕਾ ਵਪਾਰ ਲਈ ਜ਼ਿੰਮੇਵਾਰ ਮੰਤਰੀ, ਅੰਤਰਸੂਬਾਈ ਵਪਾਰ ਤੇ ਕੈਨੇਡੀਅਨ ਆਰਥਿਕਤਾ ਲਈ ਜ਼ਿੰਮੇਵਾਰ ਮੰਤਰੀ ਨੇ, ਗੈਰੀ ਆਨੰਦ ਸੰਗਾਰੀ ਲੋਕ ਸੁਰੱਖਿਆ ਮੰਤਰੀ ਨੇ ਤੇ ਡੇਵਿਡ ਮੈਂਗੇਟੀ ਰੱਖਿਆ ਮੰਤਰੀ, ਮੈਲਨੀ ਜੋਲੀ ਉਦਯੋਗ ਮੰਤਰੀ, ਕਿਊਬਿਕ ਖੇਤਰਾਂ ਲਈ ਕੈਨੇਡਾ ਦੇ ਆਰਥਿਕ ਵਿਕਾਸ ਲਈ ਜ਼ਿੰਮੇਵਾਰ ਮੰਤਰੀ ਨੇ, ਸ਼ੌਨ ਫਰੇਜ਼ਰ ਨਿਆਂ ਮੰਤਰੀ ਤੇ ਅਟਾਰਨੀ ਜਨਰਲ ਆਫ ਕੈਨੇਡਾ, ਲੀਟਾ ਮੈਟਲੀਜ਼ ਡਾਇਬ ਇਮੀਗ੍ਰੇਸ਼ਨ ਮੰਤਰੀ ਚੁਣੇ ਗਏ ਨੇ, ਸ਼ਫਕਤ ਅਲੀ ਖਜ਼ਾਨਾ ਬੋਰਡ ਦੇ ਪ੍ਰੈਜ਼ੀਡੈਂਟ, ਰੈਬੇਕਾ ਐਲੇਟੀ ਕਰਾਊਨ ਇੰਡੀਜਨਸ ਮੰਤਰੀ ਨੇ ਤੇ ਰੈਬੇਕਾ ਚਾਰਟਰੈਂਡ ਉੱਤਰੀ ਤੇ ਆਰਕਟਿਕ ਮਾਮਲਿਆਂ ਲਈ ਮੰਤਰੀ ਨੇ, ਜੂਲੀ ਡੈਬਰੀਅਸਨ ਵਾਤਾਵਰਣ ਮੰਤਰੀ ਨੇ, ਸਟੀਵਨ ਗਿਲਬੋ ਅਧਿਕਾਰਤ ਭਾਸ਼ਾਵਾਂ ਦੇ ਲਈ ਮੰਤਰੀ ਤੇ ਕੈਨੇਡੀਅਨ ਸੱਭਿਆਚਾਰ ਮੰਤਰੀ, ਮੈਂਡੀ ਗਿੱਲ ਮੂਲ ਨਿਵਾਸੀ ਸੇਵਾਵਾਂ ਮੰਤਰੀ ਨੇ, ਪੈਟੀ ਹਾਈਡੂ ਰੋਜ਼ਗਾਰ ਤੇ ਪਰਿਵਾਰਕ ਮੰਤਰੀ ਤੇ ਉੱਤਰੀ ਓਨਟੈਰੀਓ ਦੇ ਲਈ ਫੈਡਰਲ ਆਰਥਿਕ ਵਿਕਾਸ ਏਜੰਸੀ ਲਈ ਜ਼ਿੰਮੇਵਾਰ ਮੰਤਰੀ ਨੇ, ਟਿਮ ਹੌਜਸਨ ਊਰਜਾ ਤੇ ਕੁਦਰਤੀ ਸਰੋਤ ਮੰਤਰੀ ਨੇ, ਜੋਇਲ ਲਾਈਟ ਬਾਉਂਡ ਜਿਹੜੇ ਨੇ ਉਹ ਗਵਰਨਮੈਂਟ ਟਰਾਂਸਫਰਮੇਸ਼ਨ, ਪਬਲਿਕ ਵਰਕਸ ਅਤੇ ਪ੍ਰਿਕੁਅਰਮੈਂਟ ਮੰਤਰੀ ਨੇ ਤੇ ਹੀਥ ਮੈਕਡੋਨਲਡ ਜਿਹੜੇ ਨੇ ਉਹ ਖੇਤੀਬਾੜੀ ਮੰਤਰੀ ਨੇ, ਸਟੀਵਨ ਮੈਕਨੇਨਨ ਗਵਰਨਮੈਂਟ ਹਾਊਸ ਲੀਡਰ ਨੇ, ਜਿਲ ਮੈਕਨਾਈਟ ਵੈਟਰਨ ਅਫੇਅਰਸ ਮੰਤਰੀ ਤੇ ਸਹਾਇਕ ਰੱਖਿਆ ਮੰਤਰੀ ਹੈ, ਮਾਰਜਰੀ ਮਿਸ਼ੇਲ ਸਿਹਤ ਮੰਤਰੀ ਨੇ, ਇਲੀਅਨੋਰ ਓਲੋਜ਼ੂਸਕੀ ਐਮਰਜੈਂਸੀ ਪ੍ਰਬੰਧਕ ਮੰਤਰੀ ਤੇ ਪ੍ਰੇਰੀਜ਼ ਦੇ ਵਿੱਚ ਆਰਥਿਕ ਵਿਕਾਸ ਲਈ ਜ਼ਿੰਮੇਵਾਰ ਮੰਤਰੀ ਨੇ, ਗ੍ਰੈਗਰ ਰੋਬਰਟਸਨ ਹਾਊਸਿੰਗ ਮੰਤਰੀ, ਪੈਸੀਫਿਕ ਆਰਥਿਕ ਵਿਕਾਸ ਲਈ ਜ਼ਿੰਮੇਵਾਰ ਮੰਤਰੀ ਨੇ। ਮਨਿੰਦਰ ਸਿੱਧੂ ਅੰਤਰਰਾਸ਼ਟਰੀ ਵਪਾਰ ਮੰਤਰੀ ਨੇ। ਈਵੈਨ ਸੋਲੋਮਨ ਆਰਟੀਫਿਸ਼ੀਅਲ ਇੰਟੈਲੀਜੈਂਸ ਅਤੇ ਡਿਜੀਟਲ ਇਨੋਵੇਸ਼ਨ ਮੰਤਰੀ ਨੇ। ਦੱਖਣੀ ਓਨਟਾਰੀਓ ਲਈ ਫੈਡਰਲ ਆਰਥਿਕ ਵਿਕਾਸ ਏਜੰਸੀ ਲਈ ਜ਼ਿੰਮੇਵਾਰ ਮੰਤਰੀ ਨੇ। ਜੋਐਨ ਥੌਂਪਸਨ ਮੱਛੀ ਪਾਲਣ ਮੰਤਰੀ ਨੇ। ਰੇਚੀ ਵੈਲਡਜ਼ ਮਹਿਲਾ ਤੇ ਲਿੰਗ ਬਰਾਬਰਤਾ ਮੰਤਰੀ ਨੇ। ਛੋਟੇ ਕਾਰੋਬਾਰ ਤੇ ਟੂਰਿਜ਼ਮ ਲਈ ਸਟੇਟ ਸਕੱਤਰ ਵੀ ਨੇ। ਸਟੇਟ ਸਕੱਤਰ ਦੀ ਗੱਲ ਕਰ ਲਈਏ ਜਾਏ ਤਾਂ ਬਕਲੇ ਬਲਾਂਜ਼ਰ ਜਿਹੜੇ ਨੇ ਉਹ ਸਟੇਟ ਸਕੱਤਰ ਹੋਣਗੇ। ਸਟੀਫਨ ਫੂਹਰ ਸਟੇਟ ਸਕੱਤਰ ਨੇ ਰੱਖਿਆ ਖਰੀਦ ਡਿਪਾਰਟਮੈਂਟ ਦੇ ਤੇ ਐਨਾ ਗੈਨੀ ਜਿਹੜੇ ਨੇ ਉਹ ਸਟੇਟ ਸਕੱਤਰ ਨੇ ਬੱਚੇ ਤੇ ਨੌਜਵਾਨ ਵਿਭਾਗ ਦੇ ਤੇ ਵੈਨ ਲੌਂਗ ਸਟੇਟ ਸਕੱਤਰ ਨੇ ਕੈਨੇਡਾ ਰੈਵਨਿਊ ਏਜੰਸੀ ਤੇ ਵਿੱਤੀ ਸੰਸਥਾਵਾਂ ਲਈ। ਸਟੈਫਨੀ ਮੈਕਲੀਨ ਸਟੇਟ ਸਕੱਤਰ ਨੇ ਸੀਨੀਅਰਸ ਲਈ। ਨੈਟੈਲੀ ਪ੍ਰੋਵੈਸਟ ਸਟੇਟ ਸਕੱਤਰ ਨੇ ਕੁਦਰਤ ਦੇ ਲਈ ਤੇ ਰੂਬੀ ਸਹੋਤਾ ਸਟੇਟ ਸਕੱਤਰ ਨੇ ਅਪਰਾਧ ਰੋਕਥਾਮ ਲਈ। ਰਣਦੀਪ ਸਰਾਏ ਸਟੇਟ ਸਕੱਤਰ ਨੇ ਅੰਤਰਰਾਸ਼ਟਰੀ ਵਿਕਾਸ ਦੇ ਲਈ। ਐਡਮ ਵੈਨ ਕੋਵਰਡਿਨ ਸਟੇਟ ਸਕੱਤਰ ਖੇਡ ਲਈ ਤੇ ਜੌਨ ਜੈਰੂਸੈਲੀ ਸਟੇਟ ਸਕੱਤਰ ਨੇ ਲੇਬਰ ਦੇ ਲਈ। ਸੋ ਸਟੇਟ ਸਕੱਤਰ ਦੀ ਜੇ ਗੱਲ ਕਰ ਲਈ ਜਾਏ ਤਾਂ ਅਤੀਤ ਵਿੱਚ ਇਹਨਾਂ ਅਹੁਦਿਆਂ ਨੂੰ ਕਈ ਵਾਰ ਜੂਨੀਅਰ ਮੰਤਰੀ ਵੀ ਕਿਹਾ ਜਾਂਦਾ ਰਿਹਾ ਹੈ ਤੇ ਉਹ ਕੈਬਨਿਟ ਦੇ ਮੈਂਬਰ ਨਹੀਂ ਹਨ, ਪਰ ਜਦੋਂ ਉਹਨਾਂ ਦੀਆਂ ਜ਼ਿੰਮੇਵਾਰੀਆਂ ਦੇ ਨਾਲ ਸੰਬੰਧਿਤ ਮਾਮਲਿਆਂ ਤੇ ਚਰਚਾ ਕੀਤੀ ਜਾ ਰਹੀ ਹੋਵੇ ਜਾਂ ਫਿਰ ਉਹਨਾਂ ਦੀ ਮੁਹਾਰਤ ਦੀ ਲੋੜ ਹੋਵੇ ਤਾਂ ਉਹਨਾਂ ਨੂੰ ਕੈਬਨਿਟ ਜਾਂ ਕੈਬਨਿਟ ਕਮੇਟੀ ਦੀਆਂ ਮੀਟਿੰਗਾਂ ਵਿੱਚ ਸੱਦਾ ਦਿੱਤਾ ਜਾ ਸਕਦਾ ਹੈ ਤੇ ਇਸ ਭੂਮਿਕਾ ਨੂੰ ਇੱਕ ਕੈਬਨਿਟ ਮੰਤਰੀ ਤੋਂ ਘੱਟ ਤਨਖਾਹ ਦਿੱਤੀ ਜਾਂਦੀ ਹੈ ਤੇ ਉਹਨਾਂ ਦੇ ਕੋਲ ਘੱਟ ਸਟਾਫ ਹੁੰਦਾ ਹੈ। ਸੋ ਇਹ ਮੁੱਖ ਕੈਬਨਿਟ ਨੂੰ ਵਧਾਏ ਬਿਨਾਂ ਖੇਤਰੀ ਨੁਮਾਇੰਦਗੀ ਤੇ ਵਿਭਿੰਨਤਾ ਸ਼ਾਮਿਲ ਕਰਨ ਦਾ ਇੱਕ ਜਿਹੜਾ ਉਹ ਤਰੀਕਾ ਹੈ ਤੇ ਕਾਰਨੀ ਦੇ ਜਸਟਿਨ ਟਰੂਡੋ ਦੁਆਰਾ ਪਹਿਲਾਂ ਲਿਆਂਦੇ ਗਏ ਲਿੰਗ ਸਮਾਨਤਾ ਨਿਯਮ ਤੇ ਕਾਇਮ ਰਹਿਣ ਦੇ ਆਪਣੇ ਵਾਅਦੇ ਨੂੰ ਨਿਭਾਇਆ ਹੈ ਤੇ ਕੈਬਨਿਟ ਵਿੱਚ ਔਰਤਾਂ ਤੇ ਮਰਦਾਂ ਦੀ ਬਰਾਬਰ ਗਿਣਤੀ ਬਣਾਈ ਰੱਖੀ। 28 ਕੈਬਨਿਟ ਮੰਤਰੀ ਹੈ, 14 ਮਰਦ ਤੇ 14 ਔਰਤਾਂ। ਇਸ ਦੇ ਵਿੱਚ ਕਾਰਨੀ ਖੁਦ ਸ਼ਾਮਿਲ ਨਹੀਂ ਹੈ। 10 ਸਟੇਟ ਸਕੱਤਰਾਂ ਵਿੱਚੋਂ 6 ਮਰਦ, 4 ਔਰਤਾਂ ਨੇ ਤੇ ਇਸ ਤੋਂ ਇਲਾਵਾ ਫ੍ਰੈਂਸਵਾ ਫਿਲਿਪ ਸ਼ੈਂਪੇਨ ਵਿੱਤ ਮੰਤਰੀ ਵਜੋਂ ਬਰਕਰਾਰ ਰਹੇ। ਕ੍ਰਿਸਟੀਆ ਫਰੀਲੈਂਡ ਵੀ ਟਰਾਂਸਪੋਰਟ ਮੰਤਰੀ ਦਾ ਅਹੁਦਾ ਉਹਨਾਂ ਦਾ ਜਾਰੀ ਰਿਹਾ। ਸਟੀਵਨ ਗਿਲਬੋ ਵੀ ਅਧਿਕਾਰਤ ਭਾਸ਼ਾਵਾਂ ਦੇ ਲਈ ਮੰਤਰੀ ਨੇ, ਉਹਨਾਂ ਦਾ ਸੱਭਿਆਚਾਰ ਮੰਤਰੀ ਵਜੋਂ ਉਹਨਾਂ ਦਾ ਅਹੁਦਾ ਕਾਇਮ ਹੈ ਤੇ ਇਸ ਤਰੀਕੇ ਨਾਲ ਜਿਹੜਾ ਹੈ ਕੈਬਨਿਟ ਆਪਣੀ ਚੁਣੀ ਗਈ ਹੈ ਪ੍ਰਧਾਨ ਮੰਤਰੀ ਜਿਹੜੇ ਨੇ ਮਾਰਕ ਕਾਰਨੀ ਦੇ ਵੱਲੋਂ। ਸੋ ਜੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਐਲਾਨ ਮੰਤਰੀ ਮੰਡਲ ਦੀ ਗੱਲ ਕੀਤੀ ਜਾਏ ਤਾਂ ਸਾਊਥ ਏਸ਼ੀਅਨ ਮੂਲ ਦੇ ਵੀ 4 ਐਮਪੀਜ਼ ਨੂੰ ਥਾਂ ਮਿਲੀ ਹੈ। ਇਸ ਤੋਂ ਇਲਾਵਾ ਪੰਜਾਬੀ ਮੂਲ ਦੇ 2 ਐਮਪੀਜ਼ ਨੂੰ ਸਟੇਟ ਸਕੱਤਰ ਵਜੋਂ ਵੀ ਨਿਯੁਕਤ ਕੀਤਾ ਗਿਆ ਹੈ। ਭਾਰਤੀ ਮੂਲ ਦੀ ਅਨੀਤਾ ਆਨੰਦ ਨੂੰ ਵਿਦੇਸ਼ ਮੰਤਰੀ ਦੀ ਅਹਿਮ ਜ਼ਿੰਮੇਵਾਰੀ ਦਿੱਤੀ ਹੈ। ਓਨਟਾਰੀਓ ਦੇ ਓਕਵਿਲ ਰਾਈਡਿੰਗ ਤੋਂ ਤੀਜੀ ਵਾਰ ਐਮਪੀ ਚੁਣੇ ਗਏ ਨੇ ਤੇ ਇਸ ਤੋਂ ਇਲਾਵਾ ਬਰੈਂਪਟਨ ਈਸਟ ਤੋਂ ਤੀਜੀ ਵਾਰ ਜਿੱਤੇ ਐਮਪੀ ਮਨਿੰਦਰ ਸਿੱਧੂ ਜਿਹੜੇ ਨੇ ਉਹਨਾਂ ਨੂੰ ਵੀ ਅਹਿਮ ਜ਼ਿੰਮੇਵਾਰੀ ਦਿੱਤੀ ਹੈ। ਸਿੱਧੂ ਕਾਰਨੀ ਸਰਕਾਰ ਵਿੱਚ ਅੰਤਰਰਾਸ਼ਟਰੀ ਵਪਾਰ ਮੰਤਰੀ ਵਜੋਂ ਸੇਵਾਵਾਂ ਆਪਣੀਆਂ ਜਿਹੜੀਆਂ ਨੇ ਉਹ ਨਿਭਾਉਣਗੇ। ਇਸ ਤੋਂ ਇਲਾਵਾ ਮਨਿੰਦਰ ਸਿੱਧੂ ਦੇ ਕੋਲ ਅੰਤਰਰਾਸ਼ਟਰੀ ਵਪਾਰ ਕਮੇਟੀ ਦੇ ਵਿੱਚ ਮੈਂਬਰ ਵਜੋਂ ਕੰਮ ਕਰਨ ਦਾ ਵੀ ਤਜਰਬਾ ਹੈ। ਪਾਕਿਸਤਾਨੀ ਮੂਲ ਦੇ ਸ਼ਫਕਤ ਅਲੀ ਖਜ਼ਾਨਾ ਬੋਰਡ ਦੇ ਪ੍ਰੈਜ਼ੀਡੈਂਟ ਵਜੋਂ ਨਿਯੁਕਤ ਕੀਤੇ ਗਏ ਨੇ। ਸ਼ਫਕਤ ਅਲੀ ਦੂਜੀ ਵਾਰ ਐਮਪੀ ਚੁਣੇ ਗਏ ਨੇ ਤੇ ਇਸ ਵਾਰ ਅਲੀ ਨੇ ਕੰਜ਼ਰਵੇਟਿਵ ਉਮੀਦਵਾਰ ਟਿਮ ਇਕਬਾਲ ਨੂੰ ਹਰਾਇਆ ਹੈ। ਅਲੀ ਲਾਇਬ੍ਰੇਰੀ, ਸਿਟੀਜ਼ਨਸ਼ਿਪ ਅਤੇ ਇਮੀਗ੍ਰੇਸ਼ਨ ਤੋਂ ਇਲਾਵਾ ਵਾਤਾਵਰਣ ਸੰਬੰਧੀ ਕਮੇਟੀ ਦੇ ਮੈਂਬਰ ਵੀ ਰਹਿ ਚੁੱਕੇ ਨੇ ਤੇ ਸ਼੍ਰੀਲੰਕਨ ਮੂਲ ਦੇ ਗੈਰੀ ਆਨੰਦ ਸੰਗਾਰੀ ਲੋਕ ਸੁਰੱਖਿਆ ਮੰਤਰੀ ਹੋਣਗੇ। ਗੈਰੀ ਆਨੰਦ ਸੰਗਾਰੀ ਚੌਥੀ ਵਾਰ ਐਮਪੀ ਚੁਣੇ ਗਏ ਨੇ। ਉਹਨਾਂ ਨੇ ਸਕਾਰਬਰੋ ਗਿਲਡਵੁੱਡ ਰਾਈਡਿੰਗ ਤੋਂ ਕੰਜ਼ਰਵੇਟਿਵ ਉਮੀਦਵਾਰ ਸੁਚਿਤਾ ਜਲਨ ਨੂੰ ਹਰਾਇਆ ਹੈ ਤੇ ਗੈਰੀ ਦੇ ਕੋਲ ਵੱਖ-ਵੱਖ ਮੰਤਰਾਲਿਆਂ ਵਿੱਚ ਪਾਰਲੀਮਾਨੀ ਸਕੱਤਰ ਵਜੋਂ ਕੰਮ ਕਰਨ ਦਾ ਵੀ ਤਜਰਬਾ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਕੁੱਲ 10 ਸਟੇਟ ਸਕੱਤਰ ਨਿਯੁਕਤ ਕੀਤੇ ਗਏ ਨੇ, ਜਿਨ੍ਹਾਂ ਵਿੱਚੋਂ ਪੰਜਾਬੀ ਮੂਲ ਦੇ 2 ਐਮਪੀ ਹਨ। ਸਟੇਟ ਸਕੱਤਰ ਕੈਬਨਿਟ ਦੇ ਮੈਂਬਰ ਨਹੀਂ ਹੁੰਦੇ, ਪਰ ਉਹਨਾਂ ਲਈ ਜ਼ਿੰਮੇਵਾਰੀਆਂ ਦੇ ਨਾਲ ਸੰਬੰਧਿਤ ਮਾਮਲਿਆਂ ਤੇ ਚਰਚਾ ਕੀਤੀ ਜਾ ਰਹੀ ਹੋਵੇ ਜਾਂ ਜੇ ਉਹਨਾਂ ਦੀ ਮੁਹਾਰਤ ਦੀ ਲੋੜ ਹੋਵੇ ਤਾਂ ਉਹਨਾਂ ਨੂੰ ਕੈਬਨਿਟ ਜਾਂ ਕੈਬਨਿਟ ਕਮੇਟੀ ਦੀਆਂ ਮੀਟਿੰਗਾਂ ਵਿੱਚ ਸੱਦਾ ਦਿੱਤਾ ਜਾ ਸਕਦਾ ਹੈ। ਇਸ ਭੂਮਿਕਾ ਨੂੰ ਇੱਕ ਕੈਬਨਿਟ ਮੰਤਰੀ ਤੋਂ ਘੱਟ ਤਨਖਾਹ ਦਿੱਤੀ ਜਾਂਦੀ ਹੈ। ਸੋ ਕਾਰਨੀ ਨੇ ਸਟੇਟ ਸਕੱਤਰਾਂ ਦਾ ਅਹੁਦਾ ਜਿਹੜਾ ਉਹ ਵਾਪਸ ਲਿਆਂਦਾ ਹੈ। ਸੋ ਅਤੀਤ ਵਿੱਚ ਇਹਨਾਂ ਅਹੁਦਿਆਂ ਨੂੰ ਕਈ ਵਾਰ ਜੂਨੀਅਰ ਮੰਤਰੀ ਵੀ ਕਿਹਾ ਜਾਂਦਾ ਸੀ। ਬਰੈਂਪਟਨ ਨਾਰਥ ਤੋਂ ਚੌਥੀ ਵਾਰ ਐਮਪੀ ਚੁਣੇ ਗਏ ਪੰਜਾਬੀ ਮੂਲ ਦੇ ਰੂਬੀ ਸਹੋਤਾ ਨੂੰ ਅਪਰਾਧ ਰੋਕਥਾਮ ਸਟੇਟ ਸਕੱਤਰ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਮਿਲੀ ਹੈ। ਰੂਬੀ ਸਹੋਤਾ 2021 ਦੌਰਾਨ ਡਿਪਟੀ ਵਿਪ ਅਤੇ 2024 ਦੌਰਾਨ ਚੀਫ ਵਿਪ ਚੁਣੇ ਗਏ ਸਨ। ਟਰੂਡੋ ਸਰਕਾਰ ਵਿੱਚ ਰੂਬੀ ਸਹੋਤਾ ਫੈਡਰਲ ਮਿਨਿਸਟਰ ਵੀ ਜਿਹੜੇ ਨੇ ਉਹ ਚੁਣੇ ਗਏ ਸਨ। ਸਰੀ ਸੈਂਟਰ ਤੋਂ ਐਮਪੀ ਰਣਦੀਪ ਸਰਾਏ ਮਾਰਕ ਕਾਰਨੀ ਦੀ ਅਗਵਾਈ ਵਾਲੀ ਸਰਕਾਰ ਦੇ ਵਿੱਚ ਸਟੇਟ ਸਕੱਤਰ ਅੰਤਰਰਾਸ਼ਟਰੀ ਵਿਕਾਸ ਵਜੋਂ ਕੰਮ ਕਰਨਗੇ। ਸਰਾਏ ਲਗਾਤਾਰ ਚੌਥੀ ਵਾਰ ਐਮਪੀ ਚੁਣੇ ਗਏ ਨੇ। 2015 ਵਿੱਚ ਰਣਦੀਪ ਸਰਾਏ ਨੇ ਪਹਿਲੀ ਵਾਰ ਜਿੱਤ ਹਾਸਲ ਕੀਤੀ ਸੀ। ਸਿਆਸਤ ਦੇ ਵਿੱਚ ਆਉਣ ਤੋਂ ਪਹਿਲਾਂ ਸਰਾਏ ਵਕਾਲਤ ਦੇ ਖੇਤਰ ਦੇ ਵਿੱਚ ਸਨ। ਰਣਦੀਪ ਪਿਛਲੀ ਫੈਡਰਲ ਸਰਕਾਰ ਦੇ ਵਿੱਚ ਅੰਤਰਰਾਸ਼ਟਰੀ ਵਪਾਰ ਤੇ ਸਿਟੀਜ਼ਨਸ਼ਿਪ ਅਤੇ ਇਮੀਗ੍ਰੇਸ਼ਨ ਕਮੇਟੀਆਂ ਦੇ ਮੈਂਬਰ ਰਹਿ ਚੁੱਕੇ ਨੇ। ਇਹਨਾਂ ਫੈਡਰਲ ਚੋਣਾਂ ਦੇ ਵਿੱਚ ਸਾਊਥ ਏਸ਼ੀਅਨ ਮੂਲ ਦੇ 2 ਦਰਜਨ ਉਮੀਦਵਾਰ ਚੋਣ ਜਿੱਤਣ ਦੇ ਵਿੱਚ ਕਾਮਯਾਬ ਰਹੇ ਨੇ। ਉਧਰ ਨੋਵਾ ਸਕੋਸ਼ੀਆ ਦੇ ਦੋ ਸੰਸਦ ਮੈਂਬਰਾਂ ਨੂੰ ਪ੍ਰਧਾਨ ਮੰਤਰੀ ਮਾਰਕ ਜਿਹੜੇ ਕਾਰਨੀ ਨੇ ਉਹਨਾਂ ਨੇ ਨਵੀਂ ਕੈਬਨਿਟ ਦੇ ਵਿੱਚ ਨਾਮਜ਼ਦ ਕੀਤਾ ਹੈ ਤੇ ਹੈਲੀਫੈਕਸ ਵੈਸਟ ਤੋਂ ਸੰਸਦ ਮੈਂਬਰ ਲੀਨਾ ਜਿਹੜੇ ਨੇ ਲੀਨਾ ਮੈਟਲੇਜ਼ ਡਾਇਬ ਇਮੀਗ੍ਰੇਸ਼ਨ, ਸ਼ਰਨਾਰਥੀ ਤੇ ਨਾਗਰਿਕਤਾ ਦੀ ਨਵੀਂ ਮੰਤਰੀ ਉਹ ਹੋਣਗੇ ਤੇ ਜਿਹੜੇ ਕਹਿ ਲਓ ਕਿ ਸੈਂਟਰਲ ਨੋਵਾ ਦੇ ਐਮਪੀ ਸ਼ੌਨ ਫਰੇਜ਼ਰ ਕੈਨੇਡਾ ਦੇ ਨਵੇਂ ਨਿਆਂ ਮੰਤਰੀ ਅਤੇ ਅਟਾਰਨੀ ਜਨਰਲ ਹੋਣਗੇ। ਸੋ ਐਟਲਾਂਟਿਕ ਕੈਨੇਡਾ ਜਿਹੜੇ ਨੇ ਓਪਰਚੁਨਿਟੀਜ਼ ਏਜੰਸੀ ਦੇ ਜ਼ਿੰਮੇਵਾਰ ਮੰਤਰੀ ਹੋਣਗੇ। ਲੀਨਾ ਪਹਿਲਾਂ 2013 ਤੋਂ 2021 ਦੇ ਹਿਸਾਬ ਨਾਲ ਜੇ ਦੇਖਿਆ ਜਾਵੇ ਤਾਂ ਨੋਵਾ ਸਕੋਸ਼ੀਆ ਦੇ ਇਮੀਗ੍ਰੇਸ਼ਨ ਮੰਤਰੀ ਦੇ ਵਜੋਂ ਸੇਵਾ ਨਿਭਾ ਚੁੱਕੇ ਨੇ। ਕੈਨੇਡਾ ਵਿੱਚ ਵਿਧਾਨ ਸਭਾ ਦੇ ਲਈ ਚੁਣੀ ਗਈ ਲੈਬਨਾਨੀ ਮੂਲ ਦੀ ਪਹਿਲੀ ਔਰਤ ਤੇ ਨੋਵਾ ਸਕੋਸ਼ੀਆ ਦੇ ਇਤਿਹਾਸ ਦੇ ਵਿੱਚ ਜਿਹੜੀ ਹੈ ਅਟਾਰਨੀ ਜਨਰਲ ਅਤੇ ਨਿਆਂ ਮੰਤਰੀ ਵਜੋਂ ਸੇਵਾ ਨਿਭਾਉਣ ਵਾਲੀ ਪਹਿਲੀ ਔਰਤ ਬਣੀ। ਸੂਬਾਈ ਇਮੀਗ੍ਰੇਸ਼ਨ ਮੰਤਰੀ ਹੋਣ ਦੇ ਨਾਤੇ ਡਾਇਬ ਜਿਹੜੇ ਨੇ ਡਾਇਬ ਨੇ ਨੋਵਾ ਸਕੋਸ਼ੀਆ ਦੇ ਇਮੀਗ੍ਰੇਸ਼ਨ ਪ੍ਰੋਗਰਾਮ ਨੂੰ ਜਿਹੜਾ ਵਿਕਸਿਤ ਕਰਨ ਦੇ ਵਿੱਚ ਮਹੱਤਵਪੂਰਨ ਤਰੱਕੀ ਕੀਤੀ, ਜਿਸ ਦੇ ਵਿੱਚ ਨਵੇਂ ਜਿਹੜੇ ਨੇ ਉਹ ਸਥਾਈ ਨਿਵਾਸੀਆਂ ਦੀ ਰਿਕਾਰਡ ਗਿਣਤੀ ਨਾਮਜ਼ਦ ਕਰਨਾ, ਨਵੇਂ ਜਿਹੜੇ ਨੇ ਉਹ ਪ੍ਰਵਾਸੀ ਉਦਮੀ ਧਾਰਾਵਾਂ ਨੂੰ ਪੇਸ਼ ਕਰਨਾ ਅਤੇ ਜਿਹੜੇ ਸੂਬਾਈ ਇਮੀਗ੍ਰੇਸ਼ਨ ਦੇ ਲਈ ਐਕਸਪ੍ਰੈਸ ਐਂਟਰੀ ਅਲਾਈਨਡ ਪਾਇਲਟਾਂ ਦੀ ਵਰਤੋਂ ਦੀ ਅਗਵਾਈ ਕਰਨਾ ਵੀ ਸ਼ਾਮਿਲ ਹੈ। ਸੋ ਆਪਣੇ ਸੂਬੇ ਦੇ ਲਈ ਇਮੀਗ੍ਰੇਸ਼ਨ ਮੰਤਰੀ ਵਜੋਂ ਸੇਵਾ ਨਿਭਾਉਣ ਤੋਂ ਇਲਾਵਾ ਡਾਇਬ ਨੇ ਨੋਵਾ ਜਿਹੜੇ ਨੇ ਨੋਵਾ ਸਕੋਸ਼ੀਆ ਦੇ ਇਮੀਗ੍ਰੇਸ਼ਨ ਮੰਤਰੀ ਦੇ ਵਜੋਂ ਜਿਹੜਾ ਉਹ ਵੀ ਸੇਵਾ ਨਿਭਾਈ ਹੈ ਤੇ ਹੈਲੀਫੈਕਸ ਵਿੱਚ ਲਿਬਨਾਨੀ ਪ੍ਰਵਾਸੀ ਮਾਪਿਆਂ ਦੇ ਘਰ ਜੰਮੀ ਤੇ ਵੱਡੀ ਹੋਈ ਡਿਆਬ ਅੰਗਰੇਜ਼ੀ, ਫ੍ਰੈਂਚ ਅਤੇ ਅਰਬਿਕ ਜਿਹੜਾ ਉਹ ਬੋਲਦੇ ਨੇ ਅਤੇ ਉਹਨਾਂ ਨੇ ਕ੍ਰਮਵਾਰ ਸੇਂਟ ਮੈਰੀ ਯੂਨੀਵਰਸਿਟੀ ਅਤੇ ਡਲਹਾਊਜ਼ੀ ਯੂਨੀਵਰਸਿਟੀ ਤੋਂ ਵਣਜ ਅਤੇ ਕਾਨੂੰਨ ਦੇ ਵਿੱਚ ਡਿਗਰੀਆਂ ਵੀ ਹਾਸਲ ਕੀਤੀਆਂ ਨੇ। ਰਾਜਨੀਤੀ ਦੇ ਵਿੱਚ ਆਉਣ ਤੋਂ ਪਹਿਲਾਂ ਉਹ ਕਾਨੂੰਨ ਦੀ ਪ੍ਰੈਕਟਿਸ ਵੀ ਕਰਦੇ ਸੀ ਅਤੇ ਹੈਲੀਫੈਕਸ ਦੇ ਵਿੱਚ ਇੱਕ ਛੋਟੇ ਕਾਰੋਬਾਰ ਦੀ ਜਿਹੜੀ ਹੈ ਉਹ ਇੱਕ ਛੋਟੇ ਕਾਰੋਬਾਰ ਦੇ ਮਾਲਕ ਵੀ ਸੀ ਤੇ ਡਿਆਬ ਲੈਬਨਾਨੀ ਕੈਨੇਡੀਅਨ ਭਾਈਚਾਰੇ ਦੇ ਵਿੱਚ ਡੂੰਘਾਈ ਦੇ ਨਾਲ ਸ਼ਾਮਲ ਵੀ ਰਹੇ ਨੇ ਤੇ ਉਹਨਾਂ ਨੇ Canadian Lebanon Society of Halifax ਦੇ ਪ੍ਰਧਾਨ ਦੇ ਵਜੋਂ 7 ਵਾਰ ਸੇਵਾ ਨਿਭਾਈ ਹੈ ਤੇ ਉਸ ਸੁਸਾਇਟੀ ਦੀ ਪਹਿਲੀ ਮਹਿਲਾ ਪ੍ਰਧਾਨ ਸੀ। ਹੈਲੀਫੈਕਸ ਵੈਸਟ ਦੀ ਐਮਪੀ ਸੀਟ ਦੇ ਲਈ ਉਸ ਦੀ ਉਮੀਦਵਾਰ ਦੇ ਲਈ ਵੈਬ ਪੇਜ ਦੇ ਉੱਤੇ ਜਿਹੜੀ ਹੈ ਉਹ ਵੈਬ ਪੇਜ ਦੇ ਉੱਤੇ ਜੀਵਨੀ ਭਾਗ ਦੇ ਅਨੁਸਾਰ ਮੰਤਰੀ ਡਾਇਬ ਦੇ ਮੁੱਲ ਵਿਭਿੰਨਤਾ, ਸਮਾਵੇਸ਼, ਸਹਿਯੋਗ ਅਤੇ ਉਹਨਾਂ ਦੇ ਵਿੱਚ ਜੜ੍ਹਾਂ ਜਿਹੜੀਆਂ ਨੇ ਉਹ ਕਾਫੀ ਮਜ਼ਬੂਤ ਦਿਖਾਈ ਦੇ ਰਹੀਆਂ ਨੇ। ਔਰ ਮਾਰਕ ਕਾਰਨੀ ਦੇ ਹੁਣ ਕੈਨੇਡੀਅਨ ਸਰਕਾਰ ਦੀ ਅਗਵਾਈ ਕਰਨ ਦੇ ਨਾਲ ਕੈਨੇਡਾ ਦੀ ਇਮੀਗ੍ਰੇਸ਼ਨ ਨੀਤੀ ਦੀ ਦਿਸ਼ਾ ਫਿਰ ਤੋਂ ਬਦਲ ਸਕਦੀ ਹੈ। ਜਦੋਂ ਕਿ ਖਾਸ ਆਦੇਸ਼ ਪੱਤਰ ਅਜੇ ਜਨਤਕ ਨਹੀਂ ਕੀਤੇ ਗਏ ਨੇ, ਪਰ ਕਾਰਨੀ ਨੇ ਜਿਹੜਾ ਹੈ ਉਹ ਪਹਿਲਾਂ ਹੀ ਇਹਨਾਂ ਦੇ ਲਈ ਸਮਰਥਨ ਪ੍ਰਗਟ ਕੀਤਾ ਹੈ ਤੇ ਸਥਾਈ ਇਮੀਗ੍ਰੇਸ਼ਨ ਨੂੰ ਟਿਕਾਊ ਪੱਧਰ ਦੇ ਉੱਤੇ ਵਾਪਸ ਲਿਆਉਣਾ ਉਹਨਾਂ ਨੇ ਕਿਹਾ ਕਿ ਤਰਜੀਹ ਹੈ ਤੇ ਕੈਨੇਡਾ ਦੇ ਵਿੱਚ ਹੋਰ ਆਰਥਿਕ ਇਮੀਗ੍ਰੇਸ਼ਨ ਜਿਹੜੇ ਨੇ ਉਹ ਉਹਨਾਂ ਦਾ ਸਮਰਥਨ ਕਰਨਾ ਤੇ ਫ੍ਰੈਂਚ ਬੋਲਣ ਵਾਲੇ ਜਿਹੜੇ ਨੇ ਉਹ ਇਮੀਗ੍ਰੇਸ਼ਨ ਦੇ ਪੱਧਰ ਦੇ ਵਿੱਚ ਵਾਧਾ ਕਰਨਾ ਤੇ ਅਸਥਾਈ ਨਿਵਾਸੀ ਦੇ ਪੱਧਰ ਨੂੰ ਘਟਾਉਣਾ ਹੈ ਜਿਹੜਾ ਹੈ ਉਹ ਇਮੀਗ੍ਰੇਸ਼ਨ ਕੈਨੇਡਾ ਦੇ ਆਰਥਿਕ, ਜਨਸੰਖਿਆ ਅਤੇ ਰਾਜਨੀਤਿਕ ਦ੍ਰਿਸ਼ਟੀਕੋਣ ਦੇ ਵਿੱਚ ਇੱਕ ਕੇਂਦਰੀ ਭੂਮਿਕਾ ਨਿਭਾਉਂਦਾ ਰਿਹਾ ਹੈ, ਜੋ ਕਿਰਤ ਬਾਜ਼ਾਰ ਦੇ ਪਾੜੇ ਨੂੰ ਦੂਰ ਕਰਨ ਦੇ ਲਈ ਇੱਕ ਮਹੱਤਵਪੂਰਨ ਜਿਹੜਾ ਹੈ ਉਹ ਸਾਧਨ ਅਤੇ ਆਬਾਦੀ ਵਾਧੇ ਦੇ ਇੱਕ ਮੁੱਖ ਚਾਲਕ ਦੇ ਵਜੋਂ ਕੰਮ ਕਰਦਾ ਹੈ। ਸੋ ਅੱਜ ਕੈਨੇਡਾ ਦੀ ਕਿਰਤ ਸ਼ਕਤੀ ਅਤੇ ਆਬਾਦੀ ਵਾਧੇ ਦਾ ਲਗਭਗ 100% ਇਮੀਗ੍ਰੇਸ਼ਨ ਦਾ ਜਿਹੜਾ ਉਹ ਯੋਗਦਾਨ ਹੈ। ਕੈਨੇਡੀਅਨ ਸਮਾਜ ਦੇ ਵਿੱਚ ਇਮੀਗ੍ਰੇਸ਼ਨ ਦੀ ਜਿਹੜੀ ਹੈ ਉਹ ਮਹੱਤਵਪੂਰਨ ਭੂਮਿਕਾ ਦੇ ਕਾਰਨ ਇਮੀਗ੍ਰੇਸ਼ਨ ਅਕਸਰ ਨੀਤੀਗਤ ਤਬਦੀਲੀਆਂ ਅਤੇ ਮੀਡੀਆ ਜਾਂਚ ਦੋਵਾਂ ਦਾ ਕੇਂਦਰ ਬਿੰਦੂ ਹੁੰਦਾ ਹੈ। ਕੈਨੇਡਾ ਦੇ ਇਮੀਗ੍ਰੇਸ਼ਨ ਵਿਭਾਗ ਦੇ ਕੋਲ ਮਹੱਤਵਪੂਰਨ ਵਿਵੇਕਸ਼ੀਲ ਸ਼ਕਤੀਆਂ ਜਿਹੜੀਆਂ ਨੇ ਹਨ, ਜੋ ਇਸ ਨੂੰ ਜਨਤਕ ਨੀਤੀਆਂ ਬਣਾਉਣ ਦੀ ਇਜਾਜ਼ਤ ਦਿੰਦੀਆਂ ਨੇ, ਜਿਨ੍ਹਾਂ ਦਾ ਕਾਮਿਆਂ, ਵਿਦਿਆਰਥੀਆਂ, ਪਰਿਵਾਰਾਂ ਤੇ ਮਾਲਕਾਂ ਤੇ ਦੂਰਗਾਮੀ ਪ੍ਰਭਾਵ ਪੈ ਸਕਦਾ ਹੈ। ਇੱਕ ਜਿਹੜੀ ਹੈ ਇੱਕ ਉਦਾਹਰਨ ਜਨਤਕ ਨੀਤੀਆਂ ਨੂੰ ਲਾਗੂ ਕਰਨ ਜਾਂ ਮੁਅੱਤਲ ਕਰਨ ਦਾ ਅਧਿਕਾਰ ਹੈ, ਜਿਵੇਂ ਕਿ ਵਰਕ ਪਰਮਿਟ ਯੋਗਤਾ ਦੇ ਵਿੱਚ ਬਦਲਾਅ ਜਾਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਜਿਹੜੇ ਨੇ ਉਹ ਕੰਮ ਦੇ ਘੰਟੇ ਦੀਆਂ ਸੀਮਾਵਾਂ। ਮੰਤਰੀ ਸੰਸਦੀ ਪ੍ਰਵਾਨਗੀ ਦੀ ਲੋੜ ਤੋਂ ਬਿਨਾਂ ਅਜਿਹੀਆਂ ਅਸਥਾਈ ਜਨਤਕ ਨੀਤੀਆਂ ਨੂੰ ਵੀ ਲਾਗੂ ਕਰ ਸਕਦਾ ਹੈ। ਇੱਕ ਨਵੇਂ ਸਰਵੇਖਣ ਤੋਂ ਪਤਾ ਚੱਲਿਆ ਹੈ ਕਿ ਜ਼ਿਆਦਾਤਰ ਕੈਨੇਡੀਅਨ ਨਹੀਂ ਚਾਹੁੰਦੇ ਕਿ ਦੇਸ਼ ਦੋ ਪਾਰਟੀ ਪ੍ਰਣਾਲੀ ਦੇ ਨਾਲ ਖਤਮ ਹੋਵੇ। ਲੈਜੇਰ ਤੋਂ ਇਹ ਪੋਲਿੰਗ ਅਪ੍ਰੈਲ ਦੀਆਂ ਸੰਘੀ ਚੋਣਾਂ ਤੋਂ ਬਾਅਦ ਆਈ ਹੈ, ਜਿਸ ਦੇ ਵਿੱਚ ਲਿਬਰਲਾਂ ਤੇ ਕੰਜ਼ਰਵੇਟਿਵਾਂ ਨੂੰ 343 ਜਿਹੜੀਆਂ ਨੇ ਉਹ ਸੀਟਾਂ ਜਿੱਤੀਆਂ ਉਹਨਾਂ ਨੇ ਸਨ। ਲਿਸ਼ੇਰ ਮਾਰਕੀਟਿੰਗ ਨੇ 1 ਤੋਂ 3 ਮਈ ਦੇ ਵਿਚਕਾਰ ਐਸੋਸੀਏਸ਼ਨ ਫਾਰ ਕੈਨੇਡੀਅਨ ਸਟੱਡੀਜ਼ ਦੇ ਲਈ ਕੈਨੇਡੀਅਨਾਂ ਦਾ ਸਰਵੇਖਣ ਕੀਤਾ। ਇਹ ਸਰਵੇਖਣ ਸੁਝਾਅ ਦਿੰਦਾ ਹੈ ਕਿ 49% ਇਹ ਕਹਿੰਦੇ ਨੇ ਕਿ ਦੋ ਪਾਰਟੀ ਜਿਹੜੀ ਪ੍ਰਣਾਲੀ ਹੈ ਉਹ ਕੈਨੇਡਾ ਦੇ ਲਈ ਚੰਗੀ ਨਹੀਂ ਹੋਵੇਗੀ, ਜਦੋਂ ਕਿ 30% ਕਹਿੰਦੇ ਨੇ ਕਿ ਉਹ ਇਸ ਬਾਰੇ ਨਹੀਂ ਜਾਣਦੇ। ਇਹ ਪੋਲ ਸੁਝਾਅ ਦਿੰਦਾ ਹੈ ਕਿ ਜਿਹੜੇ ਓਨਟਾਰੀਓ ਅਤੇ ਐਲਬਰਟਾ ਦੇ ਲੋਕ ਦੋ ਪਾਰਟੀ ਪ੍ਰਣਾਲੀ ਲਈ ਸਭ ਤੋਂ ਵੱਧ ਖੁੱਲ੍ਹੇ ਹਨ। ਉਹਨਾਂ ਸੂਬਿਆਂ ਦੇ 23% ਲੋਕਾਂ ਦਾ ਕਹਿਣਾ ਹੈ ਕਿ ਇਹ ਇੱਕ ਚੰਗੀ ਗੱਲ ਜਿਹੜੀ ਹੈ ਉਹ ਹੋਵੇਗੀ। ਬ੍ਰਿਟਿਸ਼ ਕੋਲੰਬੀਆ ਦੇ 22% ਲੋਕ ਅਤੇ ਕਿਊਬਿਕ ਦੇ 20% ਉੱਤਰਦਾਤਾਵਾਂ ਦਾ ਕਹਿਣਾ ਹੈ ਕਿ ਉਹ ਸੋਚਦੇ ਨੇ ਕਿ ਅਜਿਹੀ ਪ੍ਰਣਾਲੀ ਦੇ ਤਹਿਤ ਜਿਹੜਾ ਹੈ ਅਜਿਹੀ ਪ੍ਰਣਾਲੀ ਦੇ ਤਹਿਤ ਕੈਨੇਡਾ ਬਿਹਤਰ ਹੋਵੇਗਾ ਤੇ 30% ਦੇ ਨਾਲ ਕੰਜ਼ਰਵੇਟਿਵ ਉੱਤਰਦਾਤਾਵਾਂ ਨੂੰ ਇਹ ਸੋਚਣ ਦੀ ਸਭ ਤੋਂ ਵੱਧ ਸੰਭਾਵਨਾ ਸੀ ਕਿ ਕੈਨੇਡਾ ਦੋ ਪਾਰਟੀ ਪ੍ਰਣਾਲੀ ਦੇ ਨਾਲ ਬਿਹਤਰ ਹੋਵੇਗਾ ਅਤੇ ਜਦੋਂ ਕਿ ਲਿਬਰਲਾਂ ਦੇ 17% ਅਤੇ ਐਨਡੀਪੀ ਸਮਰਥਕਾਂ ਦੇ 14% ਦੇ ਮੁਕਾਬਲੇ ਇਸ ਨੂੰ ਦੇਖਿਆ ਜਾ ਰਿਹਾ ਹੈ। ਹੋਂਡਾ ਕੈਨੇਡਾ ਓਨਟਾਰੀਓ ਦੇ ਵਿੱਚ ਆਪਣੇ ਡਾਲਰ 15 ਬਿਲੀਅਨ ਦੇ ਇਲੈਕਟ੍ਰਿਕ ਵਾਹਨ ਨਿਵੇਸ਼ ਪ੍ਰੋਜੈਕਟ, ਜਿਸ ਦੇ ਵਿੱਚ ਇੱਕ ਪ੍ਰਸਤਾਵਿਤ ਈਵੀ ਬੈਟਰੀ ਪਲਾਂਟ ਅਤੇ ਵਾਹਨ ਅਸੈਂਬਲੀ ਨੂੰ ਰੀਟੂਲ ਕਰਨਾ ਸ਼ਾਮਿਲ ਹੈ, ਨੂੰ ਮੁਲਤਵੀ ਕਰ ਰਹੀ ਹੈ। ਇਸ ਗੱਲ ਦਾ ਇਹ ਤਾਜ਼ਾ ਸੰਕੇਤ ਹੈ ਕਿ ਟਰੰਪ ਦੇ ਵਿਦੇਸ਼ਾਂ ਦੇ ਵਿੱਚ ਜਿਹੜੇ ਨੇ ਉਹ ਟਰੰਪ ਦੇ ਵਿਦੇਸ਼ਾਂ ਦੇ ਵਿੱਚ ਨਿਰਮਿਤ ਵਾਹਨਾਂ ਦੇ ਉੱਤੇ ਟੈਰਿਫ ਲਗਾਉਣ ਤੇ ਈਵੀ ਉਦਯੋਗ ਦੇ ਵਿੱਚ ਚੀਨੀ ਉਤਪਾਦਕਾਂ ਦੇ ਵਾਧੇ ਕਰਕੇ ਕਾਰ ਨਿਰਮਾਤਾਵਾਂ ਨੂੰ ਮੁਸ਼ਕਿਲ ਆ ਰਹੀ ਹੈ। ਹੋਂਡਾ ਨੇ ਮੌਜੂਦਾ ਵਿੱਤੀ ਜਿਹੜੀ ਹੈ ਉਹ ਮੌਜੂਦਾ ਵਿੱਤੀ ਸਾਲ ਦੇ ਵਿੱਚ ਆਪਣੇ ਮੁਨਾਫੇ ਦੇ ਵਿੱਚ ਜਿਹੜਾ ਉਹ ਕਾਫੀ ਹੱਦ ਤੱਕ ਯਾਨੀ 59% ਕਮੀ ਦੀ ਭਵਿੱਖਬਾਣੀ ਕੀਤੀ ਹੈ। ਹੋਂਡਾ ਨੇ ਕਿਹਾ ਕਿ ਉਹ ਅਪ੍ਰੈਲ 2024 ਦੌਰਾਨ ਓਨਟਾਰੀਓ ਦੇ ਐਲਿਸਟਨ ਦੇ ਵਿੱਚ ਇੱਕ ਈਵੀ ਸਪਲਾਈ ਚੇਨ ਬਣਾਉਣ ਦੀ ਯੋਜਨਾ ਨੂੰ ਲਗਭਗ 2 ਸਾਲਾਂ ਦੇ ਲਈ ਰੋਕ ਦੇਵੇਗੀ। ਹੋਂਡਾ ਕੈਨੇਡਾ ਨੇ ਇੱਕ ਈਮੇਲ ਦੇ ਵਿੱਚ ਕਿਹਾ ਹੈ ਕਿ ਈਵੀ ਮਾਰਕੀਟ ਦੇ ਵਿੱਚ ਹਾਲ ਹੀ ਦੇ ਵਿੱਚ ਆਈ ਮੰਦੀ ਦੇ ਕਾਰਨ ਹੋਂਡਾ ਮੋਟਰ ਨੇ ਕੈਨੇਡਾ ਦੇ ਵਿੱਚ ਵਿਆਪਕ ਵੈਲਿਊ ਚੇਨ ਨਿਵੇਸ਼ ਪ੍ਰੋਜੈਕਟ ਨੂੰ ਲਗਭਗ 2 ਸਾਲਾਂ ਦੇ ਲਈ ਮੁਲਤਵੀ ਕਰਨ ਦਾ ਐਲਾਨ ਕੀਤਾ ਹੈ। ਕੰਪਨੀ ਬਾਜ਼ਾਰ ਦੀਆਂ ਜਿਹੜੀਆਂ ਸਥਿਤੀਆਂ ਦੇ ਵਿੱਚ ਬਦਲਾਅ ਦੇ ਨਾਲ ਸਮੇਂ ਤੇ ਪ੍ਰੋਜੈਕਟ ਦੀ ਪ੍ਰਗਤੀ ਦਾ ਮੁਲਾਂਕਣ ਕਰਨਾ ਜਾਰੀ ਰੱਖੇਗੀ। ਹੋਂਡਾ ਨੇ ਇਹ ਵੀ ਕਿਹਾ ਹੈ ਕਿ ਇਸ ਫੈਸਲੇ ਦਾ ਐਲਿਸਟਨ ਨਿਰਮਾਣ ਪਲਾਂਟ ਵਿਖੇ ਮੌਜੂਦਾ ਰੋਜ਼ਗਾਰ ਜਾਂ ਉਤਪਾਦਨ ਦੇ ਉੱਤੇ ਕੋਈ ਪ੍ਰਭਾਵ ਨਹੀਂ ਪਵੇਗਾ। ਕੈਨੇਡਾ ਦੇ ਵਿੱਚ ਹੋਂਡਾ ਦੇ ਈਵੀ ਪ੍ਰੋਜੈਕਟ ਦੇ ਵਿੱਚ ਇੱਕ ਰੀਟੂਲਡ ਅਸੈਂਬਲੀ ਪਲਾਂਟ ਜਿਹੜੇ ਨੇ ਉਹ ਅਸੈਂਬਲੀ ਪਲਾਂਟ, ਉਸ ਦੇ ਨੇੜੇ ਹੀ ਇੱਕ ਇਲੈਕਟ੍ਰਿਕ ਵਾਹਨ ਬੈਟਰੀ ਪਲਾਂਟ ਅਤੇ ਨਾਲ ਹੀ ਓਨਟਾਰੀਓ ਦੇ ਵਿੱਚ ਕਿਤੇ ਹੋਰ ਸਥਿਤ ਦੇ ਜਿਹੜੇ ਨੇ ਮੁੱਖ ਬੈਟਰੀ ਪਲਾਂਟ ਸ਼ਾਮਿਲ ਹਨ। ਔਰ ਇਸ ਪ੍ਰੋਜੈਕਟ ਦੇ ਵਿੱਚ ਦੋ ਮੁੱਖ ਪਲਾਂਟਾਂ ਤੋਂ ਅਸੈਂਬਲੀ ਪਲਾਂਟ ਦੇ ਵਿੱਚ ਮੌਜੂਦਾ 4200 ਨੌਕਰੀਆਂ ਨੂੰ ਬਰਕਰਾਰ ਰੱਖਣ ਦੇ ਨਾਲ-ਨਾਲ 1000 ਨੌਕਰੀਆਂ ਪੈਦਾ ਹੋਣ ਦੀ ਉਮੀਦ ਕੀਤੀ ਗਈ ਸੀ। ਮੂਲ ਯੋਜਨਾ ਜਿਹੜੀ ਹੈ ਮੂਲ ਯੋਜਨਾ ਜਿਹੜੀ ਹੈ ਉਸ ਦੇ ਤਹਿਤ ਪਲਾਂਟ ਨੇ 2028 ਦੇ ਵਿੱਚ ਪੂਰੀ ਤਰ੍ਹਾਂ ਚਾਲੂ ਹੋਣ ਤੇ ਪ੍ਰਤੀ ਸਾਲ 2,40,000 ਵਾਹਨਾਂ ਦਾ ਉਤਪਾਦਨ ਕਰਨਾ ਸੀ ਤੇ ਇਸ ਪ੍ਰੋਜੈਕਟ ਦਾ ਐਲਾਨ ਪਹਿਲੀ ਵਾਰ ਅਪ੍ਰੈਲ 2024 ਦੇ ਵਿੱਚ ਇੱਕ ਸਮਾਗਮ ਦੇ ਵਿੱਚ ਕੀਤਾ ਗਿਆ ਸੀ, ਜਿਸ ਦੇ ਵਿੱਚ ਤਤਕਾਲੀ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੇ ਓਨਟਾਰੀਓ ਪ੍ਰੀਮੀਅਰ ਡਗ ਫੋਰਡ ਸ਼ਾਮਿਲ ਸਨ। ਫੈਡਰਲ ਸਰਕਾਰ ਨੇ ਹੋਂਡਾ ਨੂੰ ਲਗਭਗ 2.5 ਬਿਲੀਅਨ ਡਾਲਰ ਦੇਣੇ ਸਨ, ਜਦ ਕਿ ਓਨਟਾਰੀਓ ਸਰਕਾਰ ਸਿੱਧੇ ਤੇ ਅਸਿੱਧੇ ਤੌਰ ਦੇ ਉੱਤੇ 2.5 ਬਿਲੀਅਨ ਡਾਲਰ ਤੱਕ ਸਹਾਇਤਾ ਪ੍ਰਦਾਨ ਕਰਨ ਦੇ ਲਈ ਵਚਨਬੱਧ ਸੀ। ਇਸ ਸਾਲ ਦੇ ਸ਼ੁਰੂ ਦੇ ਵਿੱਚ ਹੋਂਡਾ ਤੇ ਨਿਸਾਨ ਦੇ ਵਿਚਕਾਰ ਰਲੇਵੇਂ ਦੀ ਜਿਹੜੀ ਹੈ ਉਹ ਰਲੇਵੇਂ ਦੀ ਗੱਲਬਾਤ ਠੁੱਸ ਹੋ ਗਈ। ਹਾਲਾਂਕਿ ਦੋਵਾਂ ਦੇ ਵਿਚਕਾਰ ਅਜੇ ਵੀ ਟੈਕਨੋਲੋਜੀ ਦੇ ਸਹਿਯੋਗ ਕਰਨ ਦੇ ਬਾਬਤ ਸਮਝੌਤਾ ਹੈ। ਹੋਂਡਾ ਦੇ ਚੀਫ ਐਗਜ਼ੈਕਟਿਵ ਤੋਸ਼ੀਹਿਰੋ ਮਾਈਬੇ ਨੇ ਨਿਊਜ਼ ਕਾਨਫਰੰਸ ਦੇ ਵਿੱਚ ਕਿਹਾ ਕਿ ਹਾਲਾਂਕਿ ਆਟੋਮੋਟਿਵ ਉਦਯੋਗ ਬਹੁਤ ਮੁਸ਼ਕਿਲ ਸਥਿਤੀ ਦੇ ਵਿੱਚ ਹੈ ਤੇ ਅਸੀਂ ਯਕੀਨੀ ਤੌਰ ਤੇ ਰਣਨੀਤਿਕ ਭਾਈਵਾਲੀ ਰਾਹੀਂ ਵਿਕਾਸ ਦੀਆਂ ਜਿਹੜੀਆਂ ਨੇ ਨਵੀਆਂ ਦਿਸ਼ਾਵਾਂ ਦੀ ਭਾਲ ਕਰਾਂਗੇ। 2024 ਦੇ ਵਿੱਚ ਸਿਟੀ ਆਫ ਸਰੀ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਦਰਪੇਸ਼ ਚੁਣੌਤੀਆਂ ਨੂੰ ਚੰਗੀ ਤਰ੍ਹਾਂ ਦੇ ਨਾਲ ਸਮਝਣ ਦੇ ਲਈ ਕਈ ਤਰ੍ਹਾਂ ਦੇ ਕਦਮ ਚੁੱਕੇ ਨੇ ਤੇ ਵਿਦਿਆਰਥੀਆਂ ਤੇ ਕਾਰੋਬਾਰਾਂ ਦੇ ਨਾਲ ਕੀਤੀ ਗੱਲਬਾਤ ਦੇ ਵਿੱਚ ਸਾਹਮਣੇ ਆਇਆ ਕਿ ਅੰਤਰਰਾਸ਼ਟਰੀ ਜਿਹੜੇ ਵਿਦਿਆਰਥੀ ਹੈ ਉਹ ਇਕੱਲੇਪਨ ਤੋਂ ਲੈ ਕੇ ਸ਼ੋਸ਼ਣ ਤੱਕ ਦੀਆਂ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਦੇ ਨਾਲ ਜੂਝ ਰਹੇ ਨੇ। ਸੋ ਫੋਕਸ ਨਿਊਟਨ ਐਕਸ਼ਨ ਪਲਾਨ ਜਿਹੜਾ ਉਹ ਇੱਕ ਮੁੱਖ ਉਦੇਸ਼ ਦੇ ਰਾਹੀਂ ਯਾਨੀ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਮਦਦ ਦੇ ਲਈ ਸ਼ੁਰੂ ਕੀਤਾ ਗਿਆ, ਜਿਸ ਕਾਰਨ ਬਹੁਤ ਸਾਰੇ ਵਿਦਿਆਰਥੀਆਂ ਨੂੰ ਸਹਾਇਤਾ ਜਿਹੜੀ ਹੈ ਉਹ ਮਿਲੇਗੀ। ਆਓ ਜਾਣਦੇ ਹਾਂ ਇਸ ਸੰਬੰਧੀ ਵਿਸਥਾਰ ਦੇ ਨਾਲ। ਸਿਟੀ ਆਫ ਸਰੀ ਦੇ ਵੱਲੋਂ ਫੋਕਸ ਨਿਊਟਨ ਐਕਸ਼ਨ ਪਲਾਨ ਜਿਹੜਾ ਉਹ ਤਿਆਰ ਕੀਤਾ ਗਿਆ। ਇਹ ਖਾਸ ਕਰਕੇ ਜਿਹੜਾ ਇੰਟਰਨੈਸ਼ਨਲ ਸਟੂਡੈਂਟਸ ਲਈ ਤਿਆਰ ਕੀਤਾ ਗਿਆ। ਇਸ ਪਲਾਨ ਦੇ ਵਿੱਚ ਕੀ ਕੁਝ ਖਾਸ ਹੋਏਗਾ, ਇਸ ਸੰਬੰਧੀ ਗੱਲਬਾਤ ਕਰਨ ਲਈ ਸਿਟੀ ਆਫ ਸਰੀ ਦੇ ਵੱਲੋਂ ਸਾਡੇ ਨਾਲ ਰੁਬੀਨਾ ਕੰਗ ਜੀ ਮੌਜੂਦ ਨੇ, ਜੋ ਕਿ ਕਮਿਊਨਿਟੀ ਸੇਫਟੀ ਲੀਡ ਕਰਦੇ ਨੇ। ਰੁਬੀਨਾ, ਇਹ ਜਿਹੜਾ ਫੋਕਸ ਨਿਊਟਨ ਐਕਸ਼ਨ ਪਲਾਨ ਤਿਆਰ ਕੀਤਾ ਗਿਆ, ਇਹ ਪਲਾਨ ਹੈ ਕੀ?
ਹਾਂਜੀ, ਇਹ ਜਿਹੜਾ ਪਲਾਨ ਹੈਗਾ ਆ, ਇਹ ਜਿਹੜੀ ਨਿਊਟਨ ਕਮਿਊਨਿਟੀ ਹੈਗੀ ਆ, ਉਹਦੇ ਲਈ ਅਸੀਂ ਕਮਿਊਨਿਟੀ ਦੇ ਨਾਲ ਕੰਸਲਟੇਸ਼ਨਸ ਕੀਤੇ ਸੀਗੇ ਵੀ ਜਿਹੜੀ ਨਿਊਟਨ ਦੀ ਕਮਿਊਨਿਟੀ, ਉਹਨੂੰ ਆਪਾਂ ਇਨਹਾਂਸ ਕਿੱਦਾਂ ਕਰ ਸਕਦੇ ਹਾਂ। ਸੋ ਉਹ ਜਦੋਂ ਅਸੀਂ ਲੋਕਾਂ ਦੇ ਨਾਲ ਕੰਸਲਟੇਸ਼ਨਸ ਕੀਤੇ, ਉਹਨਾਂ ਨੇ ਸਾਨੂੰ ਦੱਸਿਆ ਵੀ we want more green spaces, ਜ਼ਿਆਦਾ ਕੈਫੇਜ਼ ਹੋਣ ਜੋ ਲੋਕੀ ਇਕੱਠੇ ਹੋ ਸਕਦੇ ਆ, ਨਾਲੇ more public spaces, programming families ਲਈ, so on and so forth. ਤੇ ਉੱਥੇ ਇੱਕ ਜਿਹੜੀ ਯੂਨੀਕ ਗੱਲ ਸੀਗੀ ਵੀ ਲੋਕਾਂ ਨੇ ਇਹ ਸਾਨੂੰ ਦੱਸਿਆ ਵੀ ਇੰਟਰਨੈਸ਼ਨਲ ਸਟੂਡੈਂਟਸ ਲਈ ਜਿਹੜੇ ਸਪੋਰਟਸ ਹੈਗੇ ਨੇ, ਉਹ ਜ਼ਿਆਦਾ ਚਾਹੀਦੇ ਨੇ, ਕਿਉਂਕਿ ਆਪਾਂ ਨੂੰ ਪਤਾ ਵੀ ਨਿਊਟਨ ਕਮਿਊਨਿਟੀ ਦੇ ਵਿੱਚ ਜ਼ਿਆਦਾ ਇੰਟਰਨੈਸ਼ਨਲ ਸਟੂਡੈਂਟਸ ਰਹਿੰਦੇ ਆ।
ਸੋ ਸਟੂਡੈਂਟਸ ਦਾ ਜਦੋਂ ਰਿਵਿਊ ਕੀਤਾ ਗਿਆ, ਕਿਸ ਤਰ੍ਹਾਂ ਦੀਆਂ ਪ੍ਰੋਬਲਮਸ ਉਹਨਾਂ ਨੂੰ ਆ ਰਹੀਆਂ ਨੇ ਜਿਹਦੇ ਬਾਰੇ ਸਿਟੀ ਆਫ ਸਰੀ ਜਿਹੜਾ ਹੈ ਉਹ ਉਹਨਾਂ ਨੂੰ ਮੁਸ਼ਕਲਾਂ ਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਿਹਾ?
ਹਾਂਜੀ, ਦੇਖੋ, ਆਪਾਂ ਕਈ ਸਾਲਾਂ ਲਈ ਸੁਣਿਆ ਹੈ ਮੀਡੀਆ ਦੇ ਵਿੱਚ ਜਾਂ ਜਦੋਂ ਆਪਾਂ ਲੋਕਾਂ ਦੇ ਨਾਲ ਗੱਲ ਕਰਦੇ ਆ ਵੀ ਇੰਟਰਨੈਸ਼ਨਲ ਸਟੂਡੈਂਟਸ ਕਾਫੀ ਸਟਰਗਲਸ ਫੇਸ ਕਰਦੇ ਨੇ, ਰਾਈਟ? ਸੋ ਪਿਛਲੇ ਸਾਲ ਅਸੀਂ ਇਹ ਸੋਚਿਆ ਵੀ ਸਾਨੂੰ ਵੀ ਜਾਣਨਾ ਚਾਹੀਦਾ ਵੀ ਸਿਟੀ ਆਫ ਸਰੀ ਦੇ ਵਿੱਚ ਕਿਸ ਤਰ੍ਹਾਂ ਦੇ ਚੈਲੰਜਸ ਹੈਗੇ ਆ ਜੋ ਇੰਟਰਨੈਸ਼ਨਲ ਸਟੂਡੈਂਟਸ ਫੇਸ ਕਰਦੇ ਆ। ਸੋ ਅਸੀਂ ਫੋਕਸ ਗਰੁੱਪ ਰੱਖੇ ਸੀਗੇ ਸਟੂਡੈਂਟਸ ਦੇ ਨਾਲ, ਕੰਸਲਟੇਸ਼ਨਸ ਕੀਤੇ ਸੀਗੇ ਜੋ ਸਰਵਿਸ ਪ੍ਰੋਵਾਈਡਰਸ ਦੇ ਨਾਲ ਜੋ ਸਟੂਡੈਂਟਸ ਦੇ ਨਾਲ ਕੰਮ ਕਰਦੇ ਆ, ਤੇ ਸਾਨੂੰ ਇਹ ਪਤਾ ਲੱਗਿਆ ਵੀ there are in fact coffee challenges ਜੋ ਸਟੂਡੈਂਟਸ ਫੇਸ ਕਰਦੇ ਨੇ ਹਾਊਸਿੰਗ ਦੇ ਵਿੱਚ, ਉਹ ਮੈਂਟਲ ਹੈਲਥ ਦੇ, ਉਹਨਾਂ ਦੀ ਜਿਹੜੀ ਸੋਸ਼ਲ ਆਈਸੋਲੇਸ਼ਨ ਜਿਹੜੀ ਉਹ ਫੀਲ ਕਰਦੇ ਨੇ, ਇੱਥੇ ਆ ਪਰ ਉਹਨਾਂ ਦੀ ਸਾਰੀ ਫਰੈਂਡਸ ਐਂਡ ਫੈਮਿਲੀਜ਼ ਵਾਪਸ ਘਰੇ ਆ। ਕਾਫੀ ਵਾਰੀ ਉਹਨਾਂ ਦੇ ਪਹਿਲੀ ਵਾਰ ਟਾਈਮ ਆ ਵੀ ਉਹ ਕਿਸੇ ਨਵੀਂ ਕੰਟਰੀ ਦੇ ਵਿੱਚ ਆਏ ਆ। ਐਕੈਡੈਮਿਕ ਦੇ ਵਿੱਚ ਜਿਹੜੀ ਉਹ ਸਟਰਗਲਸ ਫੇਸ ਕਰਦੇ ਨੇ, ਕਿਉਂਕਿ ਇੱਥੇ ਦੀ ਜਿਹੜੀ ਐਕੈਡੈਮਿਕਸ ਹੈਗੀ ਆ, ਉਹ ਉਹਨਾਂ ਦੀ ਹੋਮ ਕੰਟਰੀ ਤੋਂ ਕਾਫੀ ਡਿਫਰੈਂਟ ਆ। ਤੇ ਨਾਲੇ ਜਿਹੜੇ ਐਕਸਪਲੋਇਟੇਸ਼ਨ ਆ ਜੋ EMPLOYERS ਦੇ ਕੋਲੋਂ ਜਾਂ ਆਪਦੇ ਲੈਂਡਲੋਰਡਸ ਕੋਲੋਂ ਜਾਂ ਈਵਨ ਫੈਮਿਲੀ ਮੈਂਬਰਸ ਦੇ ਤੋਂ ਫੇਸ ਕਰਦੇ ਆ।
ਜੀ। ਅੱਛਾ, ਸਟੂਡੈਂਟਸ ਨੂੰ ਤੁਹਾਨੂੰ ਕੀ ਲੱਗਦਾ ਕਿੰਨੀ ਕੁ ਜ਼ਿਆਦਾ ਲੋੜ ਸੀ ਇਸ ਤਰ੍ਹਾਂ ਦੇ ਐਕਸ਼ਨ ਪਲਾਨ ਦੀ ਔਰ ਖਾਸ ਕਰਕੇ ਨਿਊਟਨ ਨੂੰ ਹੀ ਚੂਜ਼ ਕਿਉਂ ਕੀਤਾ ਗਿਆ?
ਸੋ ਜਿਹੜਾ ਫੋਕਸ ਨਿਊਟਨ ਐਕਸ਼ਨ ਪਲਾਨ ਹੈ, ਇਹ ਸਪੈਸੀਫਿਕਲੀ ਨਿਊਟਨ ਵਾਸਤੇ ਫੋਕਸ ਕੀਤਾ ਗਿਆ ਆ, ਕਿਉਂਕਿ ਹਿਸਟੋਰੀਕਲੀ ਨਿਊਟਨ ਦੀ ਜਿਹੜੀ ਕਮਿਊਨਿਟੀ ਆ, ਉਹ ਅੰਡਰਸਰਵਡ ਸੀਗੀ, ਰਾਈਟ? ਸੋ ਜਿਹੜੇ ਰੈਜ਼ੀਡੈਂਟਸ ਆ ਨਿਊਟਨ ਦੇ, ਉਹ ਕਹਿੰਦੇ ਆ ਵੀ ਸਾਨੂੰ ਜ਼ਿਆਦਾ ਸਰਵਿਸਿਜ਼ ਚਾਹੀਦੀਆਂ ਨੇ। ਸੋ ਤਾਂ ਹੀ ਹੁਣ ਸਿਟੀ ਬਹੁਤ ਤਰ੍ਹਾਂ ਦੀਆਂ ਸਰਵਿਸਿਜ਼ ਨਿਊਟਨ ਲਈ ਸ਼ਾਮਲ ਕਰ ਰਹੇ ਆ, ਰਾਈਟ? ਜਦੋਂ ਉਹ ਜ਼ਿਆਦਾ ਪਾਰਕ ਸਪੇਸਿਸ ਜਾਂ ਗ੍ਰੀਨ ਸਪੇਸਿਸ ਜਾਂ ਉਹਨੂੰ ਕਲੀਨ ਜ਼ਿਆਦਾ ਕਰਨੀ, ਉਹਦੀ ਸੇਫਟੀ ਨਿਊਟਨ ਦੇ ਵਿੱਚ ਐਨਹਾਂਸ ਕਰਨੀ, so on and so forth. ਜਿਹੜਾ ਇੰਟਰਨੈਸ਼ਨਲ ਸਟੂਡੈਂਟਸ ਦਾ ਪੀਸ ਹੈ, ਉਹ ਇਹਦਾ ਇੱਕ ਹਿੱਸਾ ਆ, ਰਾਈਟ? ਸੋ ਹੁਣ ਅਸੀਂ ਕਮਿਊਨਿਟੀ ਸੇਫਟੀ ਸੈਕਸ਼ਨ ਦੇ ਤੌਰ ਤੋਂ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਲਈ ਸਰਵਿਸਿਜ਼ ਜਾਂ ਸਪੋਰਟਸ ਸ਼ਾਮਲ ਕਰ ਸਕਦੇ ਆ, ਉਹ ਸਾਡਾ ਹੁਣ ਕੰਮ ਆ। ਅਸੀਂ ਸਰੀ ਲਾਇਬ੍ਰੇਰੀਜ਼ ਦੇ ਨਾਲ ਪਾਰਟਨਰ ਕਰਦੇ ਆ ਤੇ ਸਾਡੀ ਜਿਹੜੀ ਪਾਰਕਸ, ਰੈਕਰੀਏਸ਼ਨ ਤੇ ਕਲਚਰਲ ਡਿਪਾਰਟਮੈਂਟ ਆ, ਉਹਨਾਂ ਦੇ ਨਾਲ ਵੀ ਅਸੀਂ ਪਾਰਟਨਰ ਕਰਦੇ ਆ, so we can bring supports for students ਜੋ ਉਹਨਾਂ ਨੂੰ ਦੂਜੇ ਸਟੂਡੈਂਟਸ ਜਾਂ ਬ੍ਰੌਡਰ ਕਮਿਊਨਿਟੀ ਦੇ ਨਾਲ ਕਨੈਕਟ ਕਰ ਸਕਣ, ਜਾਂ ਉਹਨਾਂ ਨੂੰ ਲੀਗਲ ਇਨਫੋਰਮੇਸ਼ਨ ਜਾਂ ਸਰਵਿਸ ਇਨਫੋਰਮੇਸ਼ਨ ਉਹਨਾਂ ਨੂੰ ਪਤਾ ਹੋ ਸਕੇ ਵੀ ਜੇ ਸਾਨੂੰ ਕੋਈ ਮਦਦ ਦੀ ਜ਼ਰੂਰਤ ਆ, ਅਸੀਂ ਕਿੱਥੇ ਜਾ ਸਕਦੇ ਆ, ਰਾਈਟ? ਫੋਰ ਐਗਜ਼ਾਮਪਲ, ਕੱਲ੍ਹ ਨੂੰ ਅਸੀਂ ਇੱਥੇ ਸਿਟੀ ਸਰੀ ਲਾਇਬ੍ਰੇਰੀ ਦੇ ਵਿੱਚ ਇੱਕ ਵਰਕਸ਼ਾਪ ਰੱਖੀ ਆ, ਜੋ South Asian Legal Clinic, ਉਹਨਾਂ ਨੇ ਆ ਕੇ ਸਟੂਡੈਂਟਸ ਨੂੰ ਇਹ ਦੱਸਣਾ ਵੀ ਉਹਨਾਂ ਦੀ ਟੈਨੈਂਸੀ ਰਾਈਟਸ ਕੀ ਆ, ਕਿਉਂਕਿ ਅਸੀਂ ਕਾਫੀ ਸੁਣਿਆ ਸੀਗਾ ਵੀ ਇੰਟਰਨੈਸ਼ਨਲ ਸਟੂਡੈਂਟਸ ਦੇ ਵਿੱਚ ਉਹ ਆਪਦੇ ਜਿਹੜੇ ਉਹਨਾਂ ਨੇ ਲੈਂਡਲੋਰਡਸ ਆ, ਕਾਫੀ ਉਹਨਾਂ ਨੂੰ ਐਕਸਪਲੋਇਟ ਕਰਦੇ ਆ। ਸਟੂਡੈਂਟਸ ਨੂੰ ਇਹ ਨਹੀਂ ਪਤਾ ਵੀ ਉਹਨਾਂ ਦੇ ਰਾਈਟਸ ਕੀ ਹੈਗੇ ਆ, ਇੱਥੋਂ ਦੇ ਜਿਹੜੇ ਲਾਜ਼ ਆ ਉਹ ਕੀ ਆ। ਕਈ ਸਟੂਡੈਂਟਸ ਨੂੰ ਇਹ ਵੀ ਨਹੀਂ ਪਤਾ ਸੀਗਾ ਵੀ ਇੱਕ ਰੈਜ਼ੀਡੈਂਸ਼ੀਅਲ ਟੈਨੈਂਸੀ ਬ੍ਰਾਂਚ ਹੈਗੀ ਆ ਜੋ ਉਹਨਾਂ ਦੀ ਮਦਦ ਕਰ ਸਕਦੇ ਆ।
ਬਿਲਕੁਲ। ਸੋ ਸਟੂਡੈਂਟਸ ਨੂੰ ਹੁਣ ਜਿਹੜੀਆਂ ਪ੍ਰੋਬਲਮਸ ਆ ਰਹੀਆਂ, ਉਹਨਾਂ ਵਾਸਤੇ ਜੇ ਸਿਟੀ ਆਫ ਸਰੀ ਵੱਲੋਂ ਸੋਚਿਆ ਜਾ ਰਿਹਾ ਤਾਂ ਕੀ ਸਟੂਡੈਂਟਸ ਨਾਲ ਦੁਬਾਰਾ ਗੱਲਬਾਤ ਹੋ ਪਾਈ ਹੈ? ਉਹਨਾਂ ਨੂੰ ਇਹ ਐਕਸ਼ਨ ਪਲਾਨ ਕਿੱਦਾਂ ਦਾ ਲੱਗ ਰਿਹਾ?
ਹਾਂਜੀ, ਸੋ ਐਕਸ਼ਨ ਪਲਾਨ ਦੇ ਥਰੂ ਹਾਲੇ ਕਮਿਊਨਿਟੀ ਫੇਅਰ ਕੰਸਲਟੇਸ਼ਨਸ ਨਹੀਂ ਹੋਏ, ਬਟ ਜਿਹੜਾ ਅਸੀਂ ਕੰਮ ਕਰਦੇ ਆ, ਅਸੀਂ ਜਦੋਂ ਸਟੂਡੈਂਟਸ ਨਾਲ ਗੱਲ ਕਰਦੇ ਆ, ਸਾਨੂੰ ਪਤਾ ਲੱਗਦਾ ਆ ਵੀ ਦੇ ਰੀਲੀ ਅਪਰੀਸ਼ੀਏਟ ਇਹ ਜਿਹੜਾ ਅਸੀਂ ਕੰਮ ਕਰਦੇ ਆ। ਸੋ ਜਿੱਦਾਂ ਮੈਂ ਤੁਹਾਨੂੰ ਦੱਸਿਆ, ਅਸੀਂ ਰੈਗੂਲਰਲੀ ਵਰਕਸ਼ਾਪਸ ਹੋਸਟ ਕਰਦੇ ਆ, ਕਿਉਂਕਿ ਸਾਨੂੰ ਪਤਾ ਵੀ ਸਟੂਡੈਂਟਸ ਨੂੰ ਆਪਦੇ ਲੀਗਲ ਰਿਸੋਰਸਸ, ਲੀਗਲ ਇਨਫੋਰਮੇਸ਼ਨ ਤੇ ਜਿਹੜੀ ਕਮਿਊਨਿਟੀ ਦੇ ਵਿੱਚ ਰਿਸੋਰਸਸ ਹੈਗੇ ਨਾ, ਉਹਨਾਂ ਬਾਰੇ ਪਤਾ ਨਹੀਂਗਾ। ਸੋ ਸਾਡਾ ਇਹ ਮਕਸਦ ਹੈ ਵੀ ਉਹਨਾਂ ਨੂੰ ਪਤਾ ਹੋਵੇ, ਸੋ that ਜੇ ਉਹ ਕੋਈ ਮੁਸ਼ਕਿਲ ਸ਼ਾਮਲ ਕਰਦੇ ਆ, ਰਾਈਟ, ਉਹਨਾਂ ਨੂੰ ਇਹ ਪਤਾ ਹੋਊਗਾ ਵੀ ਅਸੀਂ ਕਿੱਥੇ ਜਾ ਸਕਦੇ ਹਾਂ, ਰਾਈਟ? ਅਸੀਂ ਨਾਲੇ ਇੱਕ ਰਿਸੋਰਸ ਗਾਈਡ ਤਿਆਰ ਕਰਦੇ ਹਾਂ ਜੋ ਫਾਲ ਦੇ ਵਿੱਚ ਲਾਂਚ ਹੋਗੀ। ਸੋ ਅਸੀਂ ਉਹ ਫਿਰ ਜਿਹੜੇ ਐਕੈਡੈਮਿਕ ਇੰਸਟੀਟਿਊਸ਼ਨਸ ਹੈਗੇ ਆ, ਜਿਹੜੇ ਵੀ ਸਰੀ ਦੇ ਵਿੱਚ ਕਮਿਊਨਿਟੀ ਆਰਗੇਨਾਈਜੇਸ਼ਨਸ ਹੈਗੇ ਨੇ, ਉਹਨਾਂ ਨੂੰ ਅਸੀਂ ਡਿਸਟ੍ਰੀਬਿਊਟ ਕਰਾਂਗੇ। ਇੱਥੇ ਸਿਟੀ ਸਰੀ ਲਾਇਬ੍ਰੇਰੀ ਦੇ ਵਿੱਚ ਇੱਕ welcome centre ਖੁੱਲੂਗਾ ਲੇਟਰ ਇਨ ਦ ਸਮਰ, ਉੱਥੇ ਵੀ ਇੰਟਰਨੈਸ਼ਨਲ ਸਟੂਡੈਂਟਸ ਲਈ ਰਿਸੋਰਸਸ ਤੇ ਸਰਵਿਸਿਜ਼ ਹੋਣਗੇ।
ਜੀ, thank you Rubina.
No, thank you so much.
ਸੋ ਜਿਹੜੇ ਵੀ ਇੰਟਰਨੈਸ਼ਨਲ ਸਟੂਡੈਂਟਸ ਹੈ, ਜਿਨ੍ਹਾਂ ਨੂੰ ਖਾਸ ਕਰਕੇ ਉਹਨਾਂ ਦੇ ਇਹੀ ਨਹੀਂ ਪਤਾ ਹੁੰਦੇ ਕਿ ਉਹਨਾਂ ਦੇ ਹੱਕ ਹਕੂਕ ਜਿਹੜੇ ਨੇ ਉਹ ਕੀ ਨੇ ਤੇ ਖਾਸ ਕਰਕੇ ਲੀਗਲ ਜਿਹੜੇ ਨੇ ਨਿਯਮ ਉਹ ਕਿਵੇਂ ਯੂਜ਼ ਕਰ ਸਕਦੇ ਨੇ ਜੇ ਉਹ ਕਿਸੇ ਮੁਸ਼ਕਿਲ ਦੇ ਵਿੱਚ ਆ ਜਾਂਦੇ ਨੇ। ਸੋ ਇਹੀ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਸਿਟੀ ਆਫ ਸਰੀ ਦੇ ਵੱਲੋਂ। ਕੈਮਰਾਮੈਨ ਅਮਿਤ ਪਨੇਸਰ ਦੇ ਨਾਲ ਸ਼ੈਰੀ ਗੌਰਵਾ, ਸਰੀ। ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।